ਤੁਸੀਂ ਮੈਂ ਤਾਂ ਰਹਿ ਗਿਆ ਮੇਰਾ ਨਾਮ ਫਾਰਮ ਆਵਾਜ਼ ਲਾਉਣੀ ਹੈ ਮੇਰਾ ਨਾਮ ਫਾਰਮ ਆਵਾਜ਼ ਫਾਰਮ ਕੀ ਨਾਮ ਤੁਹਾਡਾ ਤੁਹਾਡਾ ਨਾਮ ਲਾਹਰੀ ਤੇ ਭਾਜੀ ਤਾਂ ਕਿਹੜਾ ਏਰੀਆ ਹੈ ਇਹ ਢੋਲੀ ਮੱਲਾ ਕਈ ਹਾਲ ਪਿਆਰ ਅਬ ਕੀ ਗੱਲਬਾਤ ਕੀ ਹੋਈ ਤੁਹਾਡਾ ਗੱਲਬਾਤ ਹੈ ਜੇ ਇਹ ਹੋਟਲ ਚ ਆ ਕੇ ਐਂਟਰੀ ਕੀਤੀ ਆ ਅਹੀ ਉੱਪਰ ਰੂਮ ਚ ਗਏ ਆਪਣੇ ਚ ਮੁੰਡੇ ਆਏ ਆ ਉਹਨਾਂ ਤਾੜ ਤਾਰਕ ਪਹਿਲੇ ਗੋਲੀਆਂ ਚਲਾਈਆਂ ਗੋਲੀਆਂ ਤੇ ਆ ਕੇ ਸ਼ੀਸ਼ਾ ਟੁੱਟਾ ਆਇਆ ਮੁਰਕੇ ਉਹ ਤੋੜ ਭੰਨ ਕੇ ਟਿੱਟਾ ਤੋੜੇ ਮਾਰੇ ਮੁਰਕੇ ਮੇਰਾ ਮੁੰਡਾ ਕਾਊਂਟਰ ਤੇ ਬੰਦਾ ਹੋਰ ਇਹ ਦਸ ਰਾਨਾ ਨੂੰ ਵਾਰ ਟੋਕ ਕਰਕੇ ਗਏ ਆ ਜੋ ਕਿ ਇਹ ਸਿਵਲਸ ਬਰੋਗ ਗੁੰਡਾਣਾ ਹਸਪਤਲ ਦਾਖਲ ਕਰਾਏ ਗਏ ਆ ਉਹ ਦਾ ਮਰਜੈਂਸੀ ਜਗ੍ਹਾ ਭਾਜੀ ਤੁਹਾਡਾ ਨਾਮ ਕੀ ਹੈ ਸਾਡਾ ਨਾਮ ਲਾਪਰੀ ਤੇ ਕਿਹੜਾ ਫੋਟੋ ਇਹ ਰੋਲਸਟਾਰ ਹੋਰ ਲਿਆ ਭਾਜੀ ਕਿ ਕਿੰਨੇ ਦਿਨ ਪਹਿਲਾਂ ਲਿਆ ਸੀ ਅਸੀਂ 2-3 ਦਿਨ ਹੋ ਗਏ ਪਹਿਲਾਂ ਲਿਆ ਕੋਈ ਪੁਰਾਣੀ ਰੰਜਿਸ਼ ਹੈ ਕੋਈ ਸੀ ਉਹ ਭਾਜੀ ਪਤਾ ਨਹੀਂ ਕੋਣ ਐਦਾਂ ਹੀ ਮੁੰਡੇ ਬੜਾ ਗੁੰਡਾਗਰਦੀ ਕਰਦੇ ਪਿਸਟਲ ਲੈ ਕੇ ਆਉਂਦੇ ਗਲੋਕ ਪਿਸਟਲ ਲੈ ਕੇ ਆਉਂਦੇ ਭਾਜੀ ਤੁਹਾਨੂੰ ਕਿਹ ਪਤਲੇ ਕੋਈ ਪਿਸਟਲ ਗੋਲੀ ਭਾਜੀ ਹਾਂਜੀ ਭਾਜੀ ਕਿੰਨੀ ਗੋਲੀ ਚੱਲੀ ਭਾਜੀ ਇੱਕ ਗੋਲੀ ਚੱਲੀ ਸੀ ਜਿਆ ਕਾਚੋ ਰੋ ਗਿਆ ਹਾਂਜੀ ਸੀਛੇ ਤੇ ਵਜੀ ਕਾਰਨ ਕੀ ਹੀ ਲੱਗਦਾ ਮੋਕੇ ਨੂੰ ਮੁੰਡਾ ਕਾਊਂਟਰ ਤੇ ਬੈਠਾ ਹੀ ਆਈ ਕੋ ਉੱਪਰ ਰੂਮ ਚ ਗਏ ਹਾਂ ਭਾਈ ਜਿਹੜੇ ਮੁੰਡੇ ਆਏ ਸੀ ਕੌਣ ਹੈਗੇ ਸੀ ਕੋਈ ਪਤਾ ਉਹਨਾਂ ਦਾ ਭਾਜੀ ਇੱਥੇ ਤੁਰੇ ਫਿਰਦੇ ਲੋਫਰ ਹੈਗੇ ਆ ਵੇਲੇ ਤੁਰੇ ਫਿਰਦੇ ਆ ਨਹੀਂ ਅਸੀਂ ਜਾਣਦੇ ਇੱਥੇ ਵੇਲੇ ਤੁਰੇ ਫਿਰਦੇ ਭਾਜੀ ਅੱਗੇ ਉਹਨਾਂ ਡਰ ਹੈਗਾ ਘਰ ਦੇ ਮੇਰੇ ਮਾਂ ਕੱਲੀ ਕੱਲੀ ਮੈਨੂੰ ਡਰ ਲੱਗਦਾ ਕਿ ਇਹ ਮੈਨੂੰ ਨਾ ਮਾਰ ਦੇਣ ਭਾਜੀ ਮੋਕੇ ਤੇ ਪੁਲਿਸ ਨੂੰ ਸੂਚਨਾ ਦਿੱਤਾ ਸੀ ਪੁਲਿਸ ਨੂੰ ਸੂਚਨਾ ਦਿੱਤਾ ਪੁਲਿਸ ਕਾਰਨਾਮਾ ਦੇਖ ਕੇ ਚੱਲ ਗਈ ਹੋਈ ਆ ਤੇ ਜਿਹੜੇ ਮੁੰਡੇ ਜ਼ਖਮੀ ਹੋਇਆ ਭਾਈ ਜਾ ਕਿ ਇਹ ਆ ਪਾਜੀ ਹਸਪੀਟਲ ਦੇ ਦਾ ਲੱਗਾ ਪਹਿਲਾਂ ਵੀ ਉਹ ਆਏ ਪਹਿਲਾਂ ਵੀ ਕੋਈ ਝਗੜਾ ਹੋਇਆ ਪਹਿਲਾਂ ਦੂਸਰੇ ਹੋਟਲ ਹੋਇਆ ਸੀ ਕਿਹੜਾ ਹੋਟਲ ਉਹ ਵੀ ਸੇਠੀ ਹੋਟਲ ਸੀ ਕਿਵੇਂ ਸੀ ਇਹੋ ਮੁੰਡੇ ਸੀ ਹਾਂਜੀ ਇਹੋ ਮੁੰਡੇ ਆ ਹੋ ਗਿਆ 15 15 20 ਦਿਨ ਹੋ ਗਏ ਆ ਮੇਰੇ 15 ਟੰਕੇ ਲੱਗੇ ਪਾਜੀ ਅੱਗੇ ਸੱਟਾ ਮਾਰਦੇ ਗਏ ਕੋਈ ਕਾਰਵਾਈ ਨਹੀਂ ਬਣੀ ਇਹਨਾਂ ਦੀ ਮੌਕੇ ਤੇ ਕੋਣ ਕੋਣ ਸੀ ਇਹਨਾਂ ਦਾ ਮੌਕੇ ਦੇ ਕਮਰੇ ਲੱਗੇ ਸੀ ਤੇ ਉਹ ਮੁੰਡਾ ਕਾਊਂਟਰ ਤੇ ਬੈਠਾ ਸੀ ਕੀ ਨਾਮ ਦਾ ਅਮਰਤ ਪੂਰੇ ਕਿੰਨੇ ਕਿਸ਼ਟਾ ਲੱਗੇ ਪੂਰੇ 60 ਟੰਕੇ ਲੱਗੇ ਜੋ ਪੁਲਿਸ ਨੇ ਕੋਈ ਕਾਰਵਾਈ ਕੀਤੀ ਪੁਲਿਸ ਨੇ ਪਹਿਲੇ ਵੀ ਨਹੀਂ ਕਾਰਵਾਈ ਹੋਈ ਐਠੇ ਮਲੇ ਕੋਈ ਕਾਰਵਾਈ ਨਹੀਂ ਹੋਈ ਪਾਜੀ ਤੁਹਾਡੇ ਤੇ ਪਹਿਲਾਂ ਵੀ ਹਮਲਾ ਹੋਇਆ ਅੱਜ ਫੇਰ ਹਮਲਾ ਹੋਇਆ ਪਹਿਲਾਂ ਵੀ ਤੁਸੀਂ ਪੁਲਿਸ ਨੂੰ ਕਾਰਵਾਈ ਕਰਵਾਈ ਨਹੀਂ ਹੁਣ ਤੱਕ ਕੋਈ ਕੀ ਲੱਗਦਾ ਕਿ ਵਾਰ ਵਾਰ ਤੁਹਾਡੇ ਤੇ ਹਮਲਾ ਕਿਉਂ ਹੋਇਆ ਪਤਾ ਨਹੀਂ ਪਾਜੀ ਕਿਉਂ ਹੋ ਰਿਹਾ ਕੀ ਮੰਗ ਕੀ ਕਰਦੇ ਹੋ ਮੰਗ ਪਾਜੀ ਵੈਸੇ ਗੁੰਡਾਗਰਦੀ ਕਰਦੇ ਆ ਡਰਾਣਾ ਚਾਹੁੰਦੇ ਮਾਰਨਾ ਚਾਹੁੰਦੇ ਆ ਤੁਹਾਡੀ ਕੀ ਮੰਗ ਕੀ ਹੈ ਪ੍ਰਸ਼ਾਸਨ ਤੋਂ ਮੰਗਤੀ ਕਰੋ ਮੇਰਾ ਹੱਲ ਕੀਤਾ ਜਾਵੇ ਪਾਜੀ ਖਤਰਾ ਹੈਗਾ ਪਾਜੀ ਮੇਰੇ ਮੇਰਾ ਨਾਮ ਕੁਸ਼ੀ ਸ਼ਰਮਾ। ਹਕੀ ਗਲਤ ਕੀ ਹੋਈ ਸੀ ਉਸ ਸਮੇਂ ਤੁਸੀਂ ਮੁਕਿਆ ਸੀ। ਸਰ ਕੁਝ ਨਹੀਂ ਅਸੀਂ ਆਪਾਂ ਰੋਟੀ ਲੈ ਕੇ ਉੱਪਰ ਹੀ ਚੜੇ ਆਂ ਤੇ ਨਾਲ ਦੇ ਜਨਰਲ ਰਿਸੈਪਸ਼ਨ ਤੇ ਬੁੰਡਾ ਨਾ ਉਹਦੇ ਤੇ ਉਹਨਾਂ ਨੇ ਹਮਲਾ ਕਰਤਾ। ਕਿੰਨੇ ਮੁੰਡੇ ਸੀ ਜਿਹੜੇ? 7-8 ਜਣੇ ਸੀਗੇ। ਇਹ ਹਮਲਾ ਕਰਨ ਦਾ ਕਾਰਨ ਕੀ ਜਗ ਦਾ ਮਾਰ ਕੇ? ਸਰ ਪਹਿਲਾਂ ਆਏ ਆ ਪਹਿਲਾਂ ਇਹ ਵੀ ਸੈਟਿਚ ਵੀ ਆਈ ਆਏ ਆ ਆਂਦੇ ਰਾਤ ਨੂੰ ਹੀ ਆ ਰਾਤ ਨੂੰ ਹੀ ਕਰਦੇ ਦਿਨੇ ਦਿਨੇ ਕੋਈ ਨਹੀਂ ਹੁੰਦਾ ਰਾਤ ਨੂੰ ਆ ਕੇ ਇੱਕਦਮ ਹਮਲਾ ਹੀ ਕਰਦੇ ਆ। ਪਰ ਕੀ ਕੋਈ ਲੁੱਟਖੋ ਕਰਨ ਆਉਂਦੇ ਆ ਕਿ ਇਹ ਝਗੜਾਈ ਹੈ ਲੁੱਟਖੋ ਹੀ ਕਰਨ ਆਉਂਦੇ ਆ ਕੋਈ ਕੁਝ ਲੈ ਕੇ ਗਏ ਕੋਈ ਕਹਿੰਦਾ ਨਹੀਂ ਲੈ ਕੇ ਕੁਝ ਨਹੀਂ ਫੋਨ ਖੋ ਕੇ ਲੈ ਗਿਆ ਕਿੰਨੇ ਕਿੰਨੇ ਵਜੇ ਹਮਲਾ ਹੋਇਆ ਸੀ ਰਾਤੀ 12 ਵਜੇ ਰਾਤ ਦਾ 12 ਵੇ ਹੀ ਤਾਂ ਹਮਲਾ ਹੋਇਆ ਹਾਂਜੀ ਮੌਕੇ ਤੇ ਫਿਰ ਪੁਲਿਸ ਪਹੁੰਚ ਆਈ ਪਹੁੰਚੇ ਸੀ ਮੌਕੇ ਤੇ ਹੋਟਲ ਦੇ ਤੁਸੀਂ ਕਿੰਨੇ ਜਣੇ ਸੀ ਅਸੀਂ ਸੀਗੇ ਰੂਮ ਲੱਗੇ ਸੀ 2-3 ਤੋਂ ਤੇ 3 ਰੂਮ ਲੱਗੇ ਸੀ ਤੇ 2-3 ਅਸੀਂ ਜਾ ਰਹੇ ਸੀ ਠੀਕ ਹੈ 6 ਬੰਦੇ ਸੀ ਇਸ ਤਰ੍ਹਾਂ ਦੀ ਕੋਈ ਤੁਹਾਨੂੰ ਧਮਕੀ ਜਾਂ ਗਰੰਜੀਸ਼ ਜਾਂ ਕੋਈ ਮਨ ਹਾਂਜੀ ਕਹਿੰਦੇ ਹੋਟਲ ਨਹੀਂ ਚਲਾਉਂਦੇ ਨਾ ਕਹਿੰਦੇ ਸਾਡੇ ਹੋਟਲ ਨੇ ਕਰਨਾ ਕਾਰਨ ਕੀ ਲੱਗ ਸਰ ਆਂਦੇ ਆ ਫ੍ਰੀ ਰੂਮ ਮੰਗਦੇ ਆ ਹੁਣ ਤੁਹਾਨੂੰ ਪਤਾ ਕੰਮ ਕਰਾ ਫ੍ਰੀ ਰੂਮ ਕਿੱਥੋਂ ਦੇ ਦੀਏ ਹੋਟਲ ਹੋਰ ਵੀ ਹੈਗੇ ਸਿਰਫ ਤੁਹਾਡੇ ਕੋਲ ਹੀ ਕਿਉਂ ਆਉਂਦੇ ਆ ਧੱਕਾ ਤੁਹਾਡੇ ਧੱਕਾ ਕਰਦੇ ਸਰ ਧੱਕਾ ਕਰਦੇ ਆ ਉਹਦਾ ਜਾਣਦੇ ਪਤਾ ਵੀ ਚੱਲ ਕੰਮ ਕਰੇਗਾ ਤੁਹਾਡੇ ਮੋਟੇ ਚੱਲ ਲੱਗ ਹੈਗੀ ਆ ਹੁਣ ਮਨ ਕੀ ਕਰਦੇ ਮੰਗ ਕਰਦੇ ਸਰ ਜਾਨ ਨੂੰ ਖਤਰਾ ਕਹਿੰਦੇ ਹੋਟਲ ਨਹੀਂ ਚਲਾਉਂਦੇ ਰਾ ਹੁਣ ਤੁਸੀਂ ਦੱਸੋ ਤੁਸੀਂ ਕੀ ਕਰੀਏ ਤੇ ਪੁਲਿਸ ਨੂੰ ਇਸ ਬਾਰੇ ਕੰਪਲੀਟ ਹਾਂਜੀ ਕੀਤੀ ਆ ਉਹ ਕਹਿੰਦੇ ਕਰਾਂਗੇ ਐਸਐਸਓ ਸਾਹਿਬ ਗੱਲ ਪਹੁੰਚ ਗਈ ਆ ਕਰਾਂਗੇ ਇਸ ਕਾਰਵਾਈ ਠੀਕ ਕੱਲ ਮਿਤੀ 10 ਅਕਤੂਬਰ ਦੇਰ ਰਾਤ ਤਕਰੀਬਨ 2:30 ਵਜੇ ਸਾਨੂੰ ਕੰਟਰੋਲ ਤੋਂ ਇਤਲਾਹ ਮਿਲੀ ਸੀ ਕਿ ਜਿਹੜਾ ਬੀ ਡਿਵੀਜ਼ਨ ਵਿੱਚ ਇੱਕ ਹੋਟਲ ਸਟੇ ਹੈਗਾ ਯਾ ਰਾਇਲ ਸਟੇ ਉਸ ਵਿੱਚ ਕੁਝ ਅਣਪਛਾਤੇ ਲੋਕਾਂ ਨੇ ਅੰਦਰ ਵੜ ਕੇ ਤੇ ਹੋਟਲ ਦੇ ਵਿੱਚ ਭੰਨਤੋੜ ਕੀਤੀ ਸੀਗੀ ਤੇ ਨਾਲ ਉੱਥੇ ਦੇ ਜਿਹੜੇ ਰਿਸੈਪਸ਼ਨਿਸਟ ਸੀਗੇ ਅਮਰਿਤਪਾਲ ਉਹਨਾਂ ਦਾ ਵੀ ਉਹਨੂੰ ਵੀ ਜ਼ਖਮੀ ਕੀਤਾ ਸੀਗਾ ਇਸ ਵਿੱਚ ਇੱਕ ਇਤਲਾਹ ਹੋਰ ਦਿੱਤੀ ਗਈ ਸੀ ਕਿ ਹੋਟਲ ਦੇ ਉੱਪਰ ਗੋਰੀਵਾਰੀ ਵੀ ਕੀਤੀ ਗਈ ਹੈ ਪਰ ਮੌਕੇ ਤੇ ਪਹੁੰਚ ਕੇ ਇਸ ਚੀਜ਼ ਨੂੰ ਵੈਰੀਫਾਈ ਕੀਤਾ ਗਿਆ ਤੇ ਜਿਹੜੇ ਇਹਨਾਂ ਦੇ ਮੈਨੇਜਰ ਸੀਗੇ ਲੱਪਰੀ ਸਿੰਘ ਇਹਨਾਂ ਵੱਲੋਂ ਵੀ ਦੱਸਿਆ ਗਿਆ ਕਿ ਹੋਟਲ ਦੇ ਉੱਪਰ ਗੋਲੀ ਚੱਲਣ ਦੀ ਕੋਈ ਵੀ ਕ੍ਰਿਡਿਸੀ ਦੀ ਇਫੈਕਟ ਸਾਹਮਣੇ ਨਹੀਂ ਆਈ ਤੇ ਜਿਹੜੇ ਬੰਦਿਆਂ ਨੇ ਅੰਦਰ ਆ ਕੇ ਅੰਮ੍ਰਿਤਪਾਲ ਨਾਲ ਕੁੱਟਮਾਰ ਕੀਤੀ ਹੈਗੀ ਹੈ ਉਹਨਾਂ ਦੀ ਪਛਾਣ ਹੋ ਚੁੱਕੀ ਹੈ ਤੇ ਪਰਚਾ ਦਰਜ ਜਿਹੜਾ ਹੈਗਾ ਵੀ ਡਿਵੀਜ਼ਨ ਥਾਣੇ ਵਿੱਚ ਕਰ ਦਿੱਤਾ ਗਿਆ ਤੇ ਜਿਹੜੇ ਦੋਸ਼ੀ ਹੈਗੇ ਹਨ ਉਹਨਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇਗਾ ਧੰਨਵਾਦ